ਬਸ ਇੰਨੇ ਹੀ ਜ਼ੋਰ ਸੀ।
ਉਹ ਲਾਡੀ, ਲਾਡੀ, ਬਹੁਤ ਖਤਰਨਾਕ ਲੋਕ ਆ ਵੀਰੇ। ਮਾਫੀ ਮੰਗਦੇ ਆ ਤੇ ਚੱਲਦੇ ਆ ਯਾਰ। ਤੂੰ ਨਾ ਕਰ ਯਾਰ ਬਾਈ ਏਦਾਂ, ਮਾਫੀ ਮੰਗਦੇ ਚੱਲਦੇ ਆ ਬਾਈ।
ਬਸ ਇੰਨਾ ਹੀ ਜ਼ੋਰ ਸੀਗਾ।
ਓਏ, ਐਨੀ ਕੁੱਟ ਖਾ ਕੇ ਹਲੇ ਤੁਹਾਨੂੰ ਸਬਰ ਨਹੀਂ ਆਇਆ?
ਉਹ ਵੀਰੇ, ਵੀਰੇ, ਮੈਂ ਮੈਂ ਕੁਝ ਨਹੀਂ ਕੀਤਾ। ਮੈਂ ਆ ਬਹੁਤ ਭੋਲਾ ਭਾਲਾ ਬੰਦਾ ਬਾਈ। ਤੂੰ ਕਿਉਂ ਯਾਰ ਏਦਾਂ ਕਰਦਾ? ਮਾਫੀ ਮੰਗ ਲੈ ਯਾਰ, ਹੱਦ ਹੋ ਗਈ ਆ। ਮੈਂ ਨਹੀਂ ਤੇਰੇ ਨਾਲ ਹੈਗਾ ਵੀਰੇ। ਵੀਰੇ ਯਾਰ, ਮੈਂ ਤੇਰੇ ਅੱਗੇ ਹੱਥ ਜੋੜਦਾ ਯਾਰ, ਪਲੀਜ਼ ਯਾਰ, ਸਾਨੂੰ ਛੱਡ ਦੇ। ਅੱਗੇ ਤੋਂ ਨਹੀਂ ਗਲਤੀ ਕਰਦੇ ਯਾਰ, ਮਾਫੀ ਮੰਗਦਾ ਯਾਰ। ਲਾਡੀ ਵੀਰੇ, ਤੂੰ ਵੀ ਮਾਫੀ ਮੰਗ ਲੈ ਯਾਰ, ਬਹੁਤ ਖਤਰਨਾਕ ਲੋਕ ਨੇ ਯਾਰ। ਯਾਰ ਮਾਫੀ ਮੰਗ ਲੈ ਬਾਈ।
ਓਏ, ਇਸ ਵਾਰ ਮਾਫ ਕਰਦਾ ਮੈਂ ਤੁਹਾਨੂੰ, ਅੱਗੇ ਤੋਂ ਮੇਰੇ ਏਰੀਏ 'ਚ ਦਿਸੇ ਨਾ, ਲੱਤਾਂ ਬਾਹਾਂ ਤੋੜ ਕੇ ਪੁੱਠੇ ਟੰਗ ਜੂ ਚੌਂਕ 'ਚ। ਚਲੋ।
ਮਾਫੀ ਮੰਗਦੀ ਆ ਮੇਰੀ ਜੁੱਤੀ। ਅੱਗੇ ਤੋਂ ਕੀ ਕਰਨਾ? ਜੋ ਕਰਨਾ ਹੁਣੇ ਕਰ ਸਾਨੂੰ।
ਉਹ ਵੀ- ਵੀਰੇ, ਮੈਂ ਇਹਦੇ ਨਾਲ ਹੈ ਹੀ ਨਹੀਂਗਾ ਯਾਰ। ਕੀ ਕਰੀ ਜਾਂਦਾ ਯਾਰ ਤੂੰ? ਹੱਦ ਹੋ ਗਈ। ਮੈਂ ਉਹਨਾਂ ਦੇ ਮਿੰਤਾ ਕਰਦਾ ਪਿਆ, ਪੈਰੀ ਫੜਦਾ ਪਿਆ, ਤੂੰ ਯਾਰ ਹੋ ਰਿਹਾ ਉਹਨਾਂ ਨੂੰ ਆਕੜ ਦਿਖਾਈ ਜਾਂਦਾ।
ਮੈਂ ਜਦੋਂ ਘਰੋਂ ਨਿਕਲਦਾ, ਸਿਰ ਤੇ ਕਫਨ ਬਣ ਕੇ ਨਿਕਲਦਾ। ਮੈਂ ਨਹੀਂ ਡਰਦਾ ਡੁਰਦਾ ਕਿਸੇ ਤੋਂ।
ਉਹ ਵੀਰੇ, ਇਹ ਕਫਨ ਬੰਦਾ, ਮੈਂ ਕਫਨ ਨਹੀਂ ਬੰਦਾ। ਦੇਖੋ ਕਿੰਨੀ ਸੋਹਣੀ ਪੱਗ ਬੰਨੀ ਆ। ਇਹਨੂੰ ਕਰੋ ਬਾਈ ਜੋ ਕਰਨਾ, ਗੋਲੀ ਮਾਰੋ ਇਹਨੂੰ, ਕੁੱਟੋ ਮਾਰੋ, ਮੈਨੂੰ ਛੱਡ ਦੇ ਯਾਰ, ਪਲੀਜ਼ ਰਿਕੁਐਸਟ ਆ ਵੀਰੇ।
ਓਏ, ਆਪਣੀ ਬਕਵਾਸ ਬੰਦ ਕਰ ਲੋ, ਨਹੀਂ ਤਾਂ ਗੋਲੀ ਮਾਰ ਦੂੰ। ਸਾਲਿਆਂ ਨੇ ਭੰਬੜ ਭੁੱਸੇ 'ਚ ਪਾਇਆ ਹੋਇਆ ਮੈਨੂੰ, ਪਤਾ ਨਹੀਂ ਲੱਗਦਾ ਇਹਨਾਂ ਦਾ।
ਉਹ ਬਾਈ, ਮੈਂ ਤੈਨੂੰ ਜਾਣਦਾ ਵੀ ਨਹੀਂ ਯਾਰ।
ਭਾਈ ਆ ਮੇਰਾ ਇਹ, ਜੇ ਇਹਨੂੰ ਹੱਥ ਲਾਤਾ ਨਾ, ਛੱਡਣਾ ਮੈਂ ਕਿਸੇ ਨੂੰ ਵੀ ਨਹੀਂ ਆ।
ਹਾਏ ਹਾਏ ਯਾਰ, ਮੈਂ ਤਾਂ ਤੈਨੂੰ ਜਾਣਦਾ ਹੀ ਨਹੀਂ, ਕੌਣ ਆ ਬਾਈ ਤੂੰ ਯਾਰ? ਬਾਈ ਮੈਨੂੰ ਨਾ ਮਾਰ, ਮੇਰੇ ਤਾਂ ਅੱਗੇ ਪੱਥਰੀ ਹੋਈ ਆ ਮੇਰੇ ਯਾਰ। ਮੈਂ ਤਾਂ ਅੱਗੇ ਮਰੀਜ਼ ਆ ਯਾਰ, ਮੇਰੇ ਤਾਂ ਦਵਾਈ ਚੱਲਦੀ ਪਈ ਹੋਮੋਪੈਥਿਕ ਦੀ। ਇਹਨੂੰ ਕੁੱਟੋ ਮਾਰੋ, ਜੋ ਮਰਜ਼ੀ ਕਰੋ, ਮੈਨੂੰ ਛੱਡ ਦਿਓ ਬਾਈ, ਰਿਕੁਐਸਟ ਆ ਤੁਹਾਡੇ ਅੱਗੇ।
ਜੇ ਮੈਂ ਕੁੱਟਣ ਤੇ ਪੈ ਗਿਆ ਨਾ ਸਾਰਿਆਂ ਨੂੰ, ਕਿਸੇ ਨੂੰ ਦਵਾਈ ਵੀ ਨਹੀਂ ਲੱਗਣੀ।
ਉਹ ਬਹਿ ਜਾ ਤੂੰ, ਤੇਰਾ ਬੇੜਾ ਪੈ ਜੇ। ਘਰੇ ਨਹੀਂ ਜਾਣਾ, ਮੰਮੀ ਉਡੀਕਦੀ ਆ, ਹੱਦ ਹੋ ਗਈ ਆ, ਸਾਗ ਬਣਿਆ ਅੱਜ, ਰੋਟੀ ਵੀ ਖਾਣੀ ਸੀ। ਕਿਉਂ ਤੂੰ ਪੰਗੇ ਲੈਣਾ ਪਿਆ ਵਾ? ਮੇਰੇ ਵੀਰ, ਕਿਉਂ ਨਾ ਪੰਗੇ ਲੈ, ਬੜੇ ਖਤਰਨਾਕ ਲੋਕ ਆ, ਉਹਨਾਂ ਨੇ ਮਾਰ ਛੱਡਣਾ ਵਾ, ਕੱਖ ਨਹੀਂ ਰਹਿਣਾ ਆਪਣਾ।
ਮੇਰੀ ਭੁੱਖ ਤਾਂ ਮੇਰੇ ਬਦਲੇ ਤੋਂ ਹੀ ਮੁੱਕਣੀ ਆ ਹੁਣ।
ਉਹ ਬਦਲਾ, ਹੱਦ ਹੋ ਗਈ ਆ। ਕੀ ਉਹਨੇ ਤੇਰਾ ਕੋਈ ਕੀ ਪ੍ਰਾਪਰਟੀ ਖਾ ਲਈ ਤੇਰੀ? ਕਿਹੜਾ ਬਦਲਾ ਵਾ? ਕਿਹੜੇ ਬਦਲੇ ਦੀ ਗੱਲ ਕਰਦਾ ਤੂੰ? ਉਹ ਗਏ ਬਦਲੇ ਦੇ ਜ਼ਮਾਨੇ, ਛੱਡ ਭਰਾਵਾ, ਮਾਫੀ ਮੰਗ, ਉਹ ਗੋਲੀ ਵੱਜਣੀ ਸਿੱਧੀ ਹਿੱਕ 'ਚ ਹੁਣ।
ਹਿੱਕ ਤੇ ਗੋਲੀ ਮਾਰਨ ਦੀ ਗੱਲ ਕਰਦੇ ਆ, ਦਸ ਗੋਲੀਆਂ ਮਾਰੀ, ਇੱਕ ਗੋਲੀ ਨਾਲ ਨਹੀਂ ਬਣਨਾ ਮੇਰਾ ਕੁਛ।
ਵੀਰੇ, ਵੀਰੇ, ਪਿਸਤੌਲ ਹੈਗੀ ਆ? ਮੈਨੂੰ ਦੇ ਦੇ ਯਾਰ, ਮੈਂ ਹੀ ਇਹਨੂੰ ਮਾਰ ਕੇ ਕੰਮ ਕਰ, ਮੈਂ ਇਹਦੇ ਨਾਲ ਹੈ ਹੀ ਨਹੀਂਗਾ ਯਾਰ, ਮੈਨੂੰ ਕਿਉਂ ਵਿੱਚ ਲਈ ਜਾਂਦਾ ਵਾ?
ਭਾਈ ਆ ਮੇਰਾ ਉਹ, ਜੋ ਵੀ ਕਰਦੇ ਆ ਅਸੀਂ ਹਮੇਸ਼ਾ ਇਕੱਠੇ ਹੀ ਕਰਦੇ ਆ।
ਹਾਏ ਮੇਰਾ ਬੇੜਾ ਗਰਕ। ਉਹ ਬਾਈ, ਮੈਂ ਤੇਰਾ ਭਾਈ ਭੂਈ ਹੈ ਨਹੀਂ, ਤੂੰ ਮੈਨੂੰ ਅੱਜ ਤਲਾਕ ਦੇ ਦੇ, ਗੱਲ ਖਤਮ ਕਰ।
ਤਲਾਕ ਉਹਨਾਂ ਦੇ ਹੁੰਦੇ ਆ ਜਿਹੜੇ ਔਰਤਾਂ ਨਾਲ ਵਿਆਹ ਕਰਦੇ ਆ, ਤੇ ਮੇਰਾ ਵਿਆਹ ਮੌਤ ਨਾਲ ਹੋਇਆ ਆ।
ਓਏ ਤੇਰਾ ਭਲਾ ਓਏ, ਤੂੰ ਮੌਤ ਨਾਲ ਸੱਤ ਵਿਆਹ ਕਰਾ ਲਈ, ਮੈਨੂੰ ਕੋਈ ਲੈਣਾ ਦੇਣਾ ਨਹੀਂ। ਉਹ ਮੇਰੇ ਘਰ ਦੇ ਕੁੜੀ ਵੇਖਦੇ ਪਏ ਆ। ਮੇਰੇ ਭਰਾਵਾ, ਮੈਨੂੰ ਵਿਆਹ ਕਰਾਉਣ ਦੇ, ਮੈਂ ਅੱਗੇ ਆਪਣੀ ਪੀੜ੍ਹੀ ਵਧਾਉਣੀ ਆ। ਤੂੰ ਲੈ ਲੈ ਮੌਤ ਨਾਲ ਲਾਵਾਂ, ਤੇਰੇ ਵੀ ਲੈ ਲਾ।
ਮੇਰਾ ਕੋਈ ਕੰਮ ਨਹੀਂ ਆ, ਮੇਰਾ ਕੰਮ ਆ ਮੌਤ ਨਾਲ ਖੇਡਣਾ, ਬੰਦੇ ਮਾਰਨੇ, ਬੰਦਿਆਂ ਤੋਂ ਬਦਲੇ ਲੈਣੇ।
ਉਹ ਵੀਰੇ ਯਾਰ, ਮੈਨੂੰ ਲੱਗਦਾ ਪਿਸਤੌਲ ਤਾਂ ਤੇਰੇ ਕੋਲ ਵੀ ਨਹੀਂ ਹੈਗੀ, ਇੱਥੇ ਕੋਈ ਟੁੱਟਣੀ ਪਈ ਆਹ ਪਈ ਕੜਛੀ। ਉਹ ਮੈਂ ਜਾ ਤਾਂ ਹੁਣ ਤੂੰ
ਓਏ, ਉਹ ਕੜਛੀ ਮਾਰੇਂਗਾ ਤੂੰ?
ਬੋਲਿਆ ਨਾ, ਮੈਂ ਤੇਰੇ ਇਹਦੇ ਨਾਲ ਗਾਟਾ ਲਾ ਰਿਹਾ ਧਾਰ ਤਿੱਖੀ ਕਰਕੇ ਹੁਣੇ ਬੋਲੇ।
ਕੜਛੀਆਂ ਨਾਲ ਕਿਹਨੂੰ ਡਰਾਨਾ ਪਿਆ, ਜਿਹੜਾ ਇੱਥੋਂ ਨਹੀਂ ਡਰਦਾ ਪਿਆ।
ਲਾਡੀ ਵੀਰੇ, ਉਹਨਾਂ ਨੇ ਮਾਰ ਦੇਣਾ ਆਪਾਂ ਨੂੰ ਯਾਰ, ਕਿਉਂ ਨਹੀਂ ਤੂੰ ਸੀਰੀਅਸ ਲੈ ਰਿਹਾ ਯਾਰ? ਜਾਨ ਤੋਂ ਵੱਧ ਕੋਈ ਵੀ ਚੀਜ਼ ਕੀਮਤੀ ਨਹੀਂ ਹੁੰਦੀ ਬਾਈ। ਮਾਫੀ ਮੰਗ ਲਾ, ਹੱਥ ਜੋੜ ਪੈਰ ਕਰਕੇ ਆਪਾਂ ਚੱਲੀਏ ਬਾਈ।
<laughs> ਮੌਤ ਦਾ ਡਰਾਵਾ ਦਿੰਦਾ ਸੀ, ਜੇ ਹਿੰਮਤ ਆ ਤੇ ਹੁਣੀ ਮਾਰ ਕੇ ਦਿਖਾ ਸਾਨੂੰ। ਲੈ ਲੈ ਆਪਣਾ ਬਦਲਾ।
ਵੀਰੇ ਬਾਈ, ਇਹਨੂੰ ਮਾਰ ਦੇ, ਮੇਰਾ ਟਾਈਮ ਹੋ ਗਿਆ, ਮੈਨੂੰ ਘਰੇ ਜਾਣ ਦੇ। ਮੈਂ ਰਿਕਵੈਸਟ ਕਰਦਾ ਵੀਰੇ, ਮੈਂ ਰਿਕਵੈਸਟ ਕਰਦਾ, ਮੈਨੂੰ ਜਾਣ ਦੇ। ਇਹਨੂੰ ਇਹਨੂੰ ਮਾਰ, ਇਹਨੂੰ ਮਾਰ, ਇਹਨੂੰ ਮਾਰ, ਇਹਨੂੰ ਮਾਰ, ਮਾਰ ਇਹਨੂੰ, ਮਾਰ ਇਹਨੂੰ।